ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। Audi Q5 ਗੱਡੀ ਵਿਕਾਊ ਆ। ਗੱਡੀ 2011 ਮਾਡਲ ਹੈ, 1 ਲੱਖ ਕਿਲੋਮੀਟਰ ਚੱਲੀ ਹੈ ਜੀ। 8,30,000 ਰੁਪਏ ਰੇਟ ਰੱਖਿਆ ਗਿਆ। 86990 19641 ਦੂਜਾ ਨੰਬਰ ਹੈ ਜੀ, 62397 63 ਪੂਰਾ 700। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਗੱਡੀ ਤੁਸੀਂ ਖਰੀਦ ਸਕਦੇ ਹੋ। ਬੋਰ ਵਾਲਾ ਬਰਮਾ ਤੇ ਇੰਜਨ ਵਿਕਾਊ ਹੈ ਜੀ। ਬੋਰ ਵਾਲਾ ਬਰਮਾ ਤੇ ਇੰਜਨ ਵਿਕਾਊ ਹੈ ਜੀ। 15 ਦਾ ਇੰਜਨ ਹੈ, ਵਧੀਆ ਕੰਡੀਸ਼ਨ ਹੈ ਜੀ। ਰੇਟ ਵੀਰ ਫੋਨ ਤੇ ਦੱਸਣਗੇ। ਏਰੀਆ ਹੈਗਾ ਜੀ ਪਿੰਡ ਹੀਰੇਵਾਲਾ, ਮਾਨਸਾ। ਰੇਟ ਵਗੈਰਾ ਤੁਸੀਂ ਫੋਨ ਤੇ ਤੈਅ ਕਰ ਸਕਦੇ ਹੋ ਤੇ ਫੋਨ ਨੰਬਰ ਤੁਸੀਂ ਨੋਟ ਕਰ ਲਓ, 8284433054, 8284033054। ਇਸ ਨੰਬਰ ਤੇ ਫੋਨ ਕਰਕੇ ਬੋਰ ਵਾਲਾ ਬਰਮਾ ਤੇ ਇੰਜਣ ਹੈ ਜਿਹੜਾ ਤੁਸੀਂ 15 ਦਾ, ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। Hyundai alcazar ਗੱਡੀ ਵਿਕਾਊ ਆ, ਮਾਡਲ 2022 ਹੈ ਜੀ। ਇਸ ਵੀਰ ਨੇ ਬਾਹਰ ਜਾਣਾ ਹੈ, ਇਸ ਕਰਕੇ ਗੱਡੀ ਜਲਦੀ ਤੋਂ ਜਲਦੀ ਸੇਲ ਕਰਨੀ ਹੈ ਜੀ। 17,50,000 ਰੁਪਏ ਗੱਡੀ ਦਾ ਰੇਟ ਰੱਖਿਆ ਗਿਆ, 22 ਮਾਡਲ ਹੈ। ਤੁਸੀਂ ਵੀ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਵੀਰ ਦੀ ਗੱਡੀ ਹੈ ਜਿਹੜੀ ਜਲਦੀ ਸੇਲ ਹੋ ਸਕੇ। ਨੰਬਰ ਨੋਟ ਕਰ ਲਓ ਜੀ, 9463613695, 9463613695। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ 17,50,000 ਦੇ ਵਿੱਚ ਖਰੀਦ ਸਕਦੇ ਹੋ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਆ। 2013 ਮਾਡਲ ਹੈ ਜੀ, 90,000 ਰੁਪਏ ਰੇਟ ਮੰਗਿਆ। ਏਰੀਆ ਜੀ ਬਾਘਾ ਪੁਰਾਣਾ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 90,000 ਰੁਪਏ ਰੇਟ ਮੰਗਿਆ, 2013 ਮਾਡਲ ਹੈ। 6239249012, ਇਸ ਨੰਬਰ ਤੇ ਫੋਨ ਕਰਕੇ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਤੁਸੀਂ 90,000 ਦੇ ਵਿੱਚ ਖਰੀਦ ਸਕਦੇ ਹੋ। ਫੋਰਡ 3600 tractor ਵਿਕਾਊ ਹੈ ਜੀ, 1999 ਮਾਡਲ ਹੈ, ਮੋਡੀਫਾਈ ਕਰਵਾਇਆ ਹੋਇਆ, ਰੇਟ 1,90,000, ਏਰੀਆ ਚੁੰਨੀ ਖੁਰਦ, ਫਤਿਹਗੜ੍ਹ ਸਾਹਿਬ। 99141414103, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਏ ਦਿਨ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦ ਹੀ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। 15 ਨੰਬਰ ਟਾਇਰ ਵਿਕਾਊ ਨੇ ਜੀ, MRF company ਦੇ ਟਾਇਰ ਨੇ, ਟਿਊਬਲੈਸ ਟਾਇਰ ਨੇ ਜੀ, ਸਮੇਤ ਅਲਾਈ ਵੀਲ। 25,000 ਰੁਪਏ ਰੇਟ ਹੈ ਜੀ ਇਹਨਾਂ ਦਾ, 25,000 ਰੁਪਏ ਰੇਟ ਰੱਖਿਆ ਗਿਆ। 15 ਨੰਬਰ ਟਾਇਰ ਵਿਕਾਊ ਨੇ, MRF company ਦੇ ਟਿਊਬਲੈਸ ਟਾਇਰ ਨੇ, ਸਮੇਤ ਅਲਾਈ ਵੀਲ 25,000 ਚ। 8575820000, 8575820000, ਇਸ ਨੰਬਰ ਤੇ ਕਾਲ ਕਰਕੇ ਤੁਸੀਂ MRF company ਦੇ 15 ਨੰਬਰ ਟਾਇਰ ਟਿਊਬਲੈਸ 25,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਇੱਕ ਵਾਰੀ ਵੀਡੀਓ ਦੇ ਵਿੱਚ ਵੀ ਜ਼ਰੂਰ ਦੇਖ ਲਿਓ ਜੀ। HMT 911 tractor ਵਿਕਾਊ ਹੈ ਜੀ, 1998 ਮਾਡਲ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। 1998 ਮਾਡਲ ਹੈ, 2,50,000 ਰੁਪਏ ਰੇਟ ਰੱਖਿਆ ਗਿਆ ਜੀ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਗੱਲ ਕਰ ਸਕਦੇ ਹੋ, 98768 55176, 98768 55176। ਇਸ ਨੰਬਰ ਤੇ ਫੋਨ ਕਰਕੇ HMT 911 tractor ਨੂੰ 2.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਆਟੋ ਗੱਡੀ ਵਿਕਾਊ ਹੈ ਜੀ, ਗੱਡੀ 2014 ਮਾਡਲ ਹੈ, 75,000 ਰੁਪਏ ਰੇਟ ਮੰਗਿਆ, ਏਰੀਆ ਪਿੰਡ ਰੌਲੀ ਮੋਗਾ। 99151 48987, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਤੁਸੀਂ ਇਸ ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਐਡ ਕਰਵਾਉਣ ਤੋਂ ਪਹਿਲਾਂ ਇੱਕ ਵਾਰੀ ਐਡ ਨੂੰ ਚੈੱਕ ਕਰਕੇ ਜ਼ਰੂਰ ਭੇਜਿਆ ਕਰੋ ਜੀ। ਮਹਿੰਦਰਾ 475 ਟਰੈਕਟਰ ਵਿਕਾਊ ਹੈ ਜੀ, 2009 ਮਾਡਲ ਹੈ ਜੀ, ਨਵੀਂ ਬੈਟਰੀ, ਨਵੇਂ ਟਾਇਰ, ਏਰੀਆ ਪਿੰਡ ਦੋਦਾ ਮੁਕਤਸਰ, 3.5 ਲੱਖ ਰੁਪਏ ਰੇਟ ਰੱਖਿਆ ਗਿਆ ਟਰੈਕਟਰ ਦਾ, ਡਬਲ ਕਲੱਚ ਹੈ ਜੀ। 99150 05363, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 475 ਟਰੈਕਟਰ 2009 ਮਾਡਲ ਤੁਸੀਂ 3.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜਰੂਰ ਲਿਖਿਓ ਜੀ। ਪੂਰੇ ਵੱਡੇ ਫਾਰਮ ਦੀਆਂ ਕੱਟੀਆਂ ਤੇ ਝੋਟੀਆਂ ਵਿਕਾਊ ਨੇ ਜੀ। ਪੂਰੇ ਵੱਡੇ ਫਾਰਮ ਦੀਆਂ ਕੱਟੀਆਂ ਤੇ ਝੋਟੀਆਂ ਵਿਕਾਊ ਨੇ, ਏਰੀਆ ਜਲੰਧਰ, ਰੇਟ ਮੌਕੇ ਤੇ ਦੱਸਿਆ ਜਾਊਗਾ ਜੀ। 78147 10447, 78147 10447, ਇਸ ਨੰਬਰ ਤੇ ਫੋਨ ਕਰਕੇ ਪੂਰੇ ਵੱਡੇ ਫਾਰਮ ਦੀਆਂ ਕੱਟੀਆਂ ਅਤੇ ਝੋਟੀਆਂ ਰੇਟ ਤੁਸੀਂ ਮੌਕੇ ਤੇ ਤੈਅ ਕਰ ਸਕਦੇ ਹੋ। ਇਹ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਜੀ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। 78147 10447, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਕੋਈ ਵੀ ਚੀਜ਼ ਦੇਖੀ ਹੁੰਦੀ ਹੈ, ਉੱਥੇ ਵੀਡੀਓ ਰੋਕ ਸਕਦੇ ਹੋ, ਰੋਕ ਕੇ ਉਹਦਾ ਸਕਰੀਨਸ਼ਾਟ ਲਓ, ਲਾਲ ਅੱਖਰਾਂ ਦੇ ਵਿੱਚ ਨੰਬਰ ਦਿੱਤਾ ਹੁੰਦਾ ਜੀ, ਉਸ ਨੰਬਰ ਤੇ ਕਾਲ ਕਰਿਆ ਕਰੋ। ਕਈ ਵਾਰੀ ਵੀਰ ਵੀਡੀਓ ਰੋਕ ਕੇ ਸਕਰੀਨਸ਼ਾਟ ਲੈ ਲੈਂਦੇ ਨੇ। ਉਹ ਜਿਹੜਾ ਨੀਚੇ ਚੱਲ ਰਿਹਾ ਹੁੰਦਾ 9877988446 WhatsApp number, ਇਸ ਨੰਬਰ ਤੇ ਕਾਲ ਕਰਦੇ ਨੇ। ਚੈਨਲ ਦਾ ਨੰਬਰ ਐਡ ਕਰਵਾਉਣ ਦੇ ਲਈ ਹੈ ਜੀ WhatsApp number.
ਤੁਸੀਂ ਇੱਕ ਵਾਰੀ ਵੀਡੀਓ ਨੂੰ ਰੋਕਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪਹਿਲਾਂ ਪੂਰੀ ਵੀਡੀਓ ਦੇਖਿਆ ਕਰੋ। ਜੇ ਨਾ ਤੁਹਾਨੂੰ ਨੰਬਰ ਮਿਲੇ ਤਾਂ ਵੀਡੀਓ ਨੂੰ ਰੋਕ ਲਓ, ਉਹਦਾ ਸਕਰੀਨਸ਼ਾਟ ਲਓ, ਫਿਰ ਉਸ ਤੇ ਗੱਲ ਕਰਿਆ ਕਰੋ ਜੀ। ਤੇ ਇੱਕ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ, ਇਸ ਕਰਕੇ ਅਸੀਂ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਕਿ ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ। ਤੇ ਜਿਹੜੇ ਵੀ ਚੈਨਲ ਨੂੰ ਸਪੋਰਟ ਕਰ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਰਹੇ ਨੇ, ਕਮੈਂਟ ਕਰਦੇ ਨੇ ਵਧੀਆ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣ ਦੇ ਲਈ ਤੁਸੀਂ WhatsApp number note ਕਰ ਸਕਦੇ ਹੋ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ। ਅਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਕਿ ਕਿਹੜੇ ਏਰੀਏ ਤੋਂ ਵੀਰ ਦੇਖ ਰਹੇ ਨੇ ਵੀਡੀਓ, ਪਿੰਡ, ਸ਼ਹਿਰ, ਕਿਹੜਾ ਜ਼ਿਲ੍ਹਾ ਤੁਹਾਡਾ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਲਿਖ ਕੇ ਦੱਸਿਆ ਕਰੋ ਜੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਵੀਰ ਦੀ ਮਦਦ ਹੋ ਸਕੇ। ਲੋ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਹਰੇਕ ਕਿਸਾਨ ਵੀਰ ਕੋਲ ਪਹੁੰਚੇ। 16 ਵਿੱਘੇ 2 ਵਿਸਵੇ ਜ਼ਮੀਨ ਵਿਕਾਊ ਆ, ਇੱਕ ਟੱਕ ਹੈ ਜੀ, ਰੇਲਵੇ ਸਟੇਸ਼ਨ ਦੇ ਨਾਲ, ਮੋਟਰ ਤੇ ਨਹਿਰ ਦਾ ਪਾਣੀ ਹੈ। ਏਰੀਆ ਜੀ ਕੋਲ ਛੇੜੀ ਧੂਰੀ, ਰੇਟ 9 ਲੱਖ ਰੁਪਇਆ ਵਿੱਘੇ ਦਾ, ਤਿੰਨ ਰਸਤੇ, ਵੱਡੇ ਹਾਈਵੇ ਤੋਂ ਪੌਣੇ ਕਿਲੋਮੀਟਰ। ਬਾਕੀ ਮਾਲਕ ਵੀਰ ਦੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਨੋਟ ਕਰ ਸਕਦੇ ਹੋ। ਉਹਨਾਂ ਨੰਬਰਾਂ ਤੇ ਕਾਲ ਕਰਕੇ 16 ਵਿੱਘੇ ਜ਼ਮੀਨ ਬਾਰੇ ਜਾਣਕਾਰੀ ਲੈ ਸਕਦੇ ਹੋ। 16 ਵਿੱਘੇ 2 ਵਿਸਵੇ ਜ਼ਮੀਨ ਹੈ ਜੀ, 9 ਲੱਖ ਨੂੰ ਵਿੱਘਾ ਖਰੀਦ ਸਕਦੇ ਹੋ। 9569377609, 7986638199, ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ 16 ਵਿੱਘੇ ਜ਼ਮੀਨ 9 ਲੱਖ ਰੁਪਏ ਨੂੰ ਵਿੱਘਾ ਤੁਸੀਂ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰ ਦਿਓ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ YouTube, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ। ਇਸੇ ਹੀ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।